ਜੰਮੂ ਦੇ ਸਾਂਬਾ ਦੇ ਵਿੱਚ pawan saroop ਅਗਨੀ ਭੇਟ ਕਰ ਦਿੱਤੇ ਗਏ। ਕੌਲਪੁਰ ਪਿੰਡ ਦੇ ਗੁਰੂ ਘਰ ਦੇ ਵਿੱਚ pawan saroop ਨੂੰ ਅੱਗ ਲਗਾ ਦਿੱਤੀ ਗਈ। ਗੁਰਦੁਆਰਾ ਸਿੰਘ ਸਭਾ ਦੇ ਵਿੱਚ beadbi ਦੀ ਘਟਨਾ ਵਾਪਰੀ ਹੈ। jammu police ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਨਾਮ ਹੈ ਮਨਜੀਤ ਸਿੰਘ ਉਰਫ ਬਿੱਲਾ। ਮਨਜੀਤ ਸਿੰਘ ਬਿੱਲਾ ਨਾਮ ਦੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ। ਕੌਲਪੁਰ ਪਿੰਡ ਦਾ ਹੀ ਇਹ ਸ਼ਖਸ ਰਹਿਣ ਵਾਲਾ ਹੈ। ਮੁਲਜ਼ਮ ਨੇ ਜਲਣਸ਼ੀਲ ਤੇਲ ਦੀ ਵਰਤੋਂ ਕੀਤੀ ਸੀ, ਇਹ ਪੁਲਿਸ ਦਾ ਕਹਿਣਾ। ਜੋ ਜਾਣਕਾਰੀ ਹੈ ਕਿ ਪੈਟਰੋਲ ਦਾ ਇਸਤੇਮਾਲ ਕੀਤਾ ਸੀ ਔਰ guru granth sahib ji ਦੇ ਉੱਤੇ ਪਾ ਕੇ ਉਸ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਗਈ, ਸਾੜਿਆ ਗਿਆ। SGPC ਨੇ ਵੀ ਘਟਨਾ ਦੀ ਨਿਖੇਧੀ ਕੀਤੀ ਹੈ। shri guru granth sahib ji ਦੇ ਪਵਿੱਤਰ ਸਰੂਪ ਸਾੜੇ ਗਏ। SGPC ਦਾ ਦਾਅਵਾ ਹੈ ਕਿ ਪੰਜ ਪਵਿੱਤਰ ਸਰੂਪਾਂ ਨੂੰ ਪੈਟਰੋਲ ਪਾ ਕੇ ਅੱਗ ਲਗਾਈ ਗਈ। ਮਾਮਲੇ ਦੀ ਉੱਚ ਪੱਧਰੀ ਜਾਂਚ ਦੀ ਮੰਗ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕਰਦੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਵੀ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਦੀ ਮੰਗ ਕੀਤੀ ਗਈ ਹੈ, ਨਿਖੇਧੀ ਕੀਤੀ ਗਈ ਹੈ ਤੇ ਨਾਲ ਹੀ beadbi ਤੇ ਸਖਤ ਕਾਨੂੰਨ ਦੀ ਮੰਗ ਇੱਕ ਵਾਰ ਫਿਰ ਤੋਂ ਉੱਠਦੀ ਨਜ਼ਰ ਆ ਰਹੀ ਹੈ। ਦਰਅਸਲ ਇਹ ਪੂਰੀ ਘਟਨਾ ਰਾਤ ਕਰੀਬ 2 ਤੋਂ 3 ਵਜੇ ਦੇ ਵਿਚਾਲੇ ਵਾਪਰੀ। ਅਚਾਨਕ ਗੁਰਦੁਆਰੇ ਦੇ ਵਿੱਚੋਂ ਅੱਗ ਦੀਆਂ ਲਪਟਾਂ ਉੱਠਦੀਆਂ ਦੇਖ ਕੇ ਇਲਾਕੇ ਦੇ ਲੋਕ ਦਹਿਸ਼ਤ ਚ ਆਏ, ਜਿਨ੍ਹਾਂ ਨੇ ਫਾਇਰ ਬ੍ਰਿਗੇਡ ਨੂੰ ਇਤਲਾਹ ਦਿੱਤੀ ਅਤੇ ਫਿਰ ਅੱਗ ਤੇ ਕਾਬੂ ਪਾਇਆ ਗਿਆ। ਇਸ ਘਟਨਾ ਦੇ ਵਿਰੋਧ ਦੇ ਵਿੱਚ ਸਿੱਖ ਭਾਈਚਾਰੇ ਦੇ ਲੋਕ ਸੜਕਾਂ ਤੇ ਵੀ ਉਤਰੇ। ਮੁਲਜ਼ਮ ਮਨਜੀਤ ਸਿੰਘ ਉਰਫ ਬਿੱਲਾ ਦੇ ਘਰ ਦੇ ਵਿੱਚ ਭੰਨਤੋੜ ਤੱਕ ਕਰ ਦਿੱਤੀ ਗਈ ਹੈ ਤੇ ਉਸ ਦੀ ਕਾਰ ਨੂੰ ਵੀ ਜਿਹੜਾ ਨੁਕਸਾਨ ਪਹੁੰਚਾਇਆ ਗਿਆ। ਖੈਰ, ਕਾਰਾ ਇਸ ਤਰੀਕੇ ਦਾ ਕੀਤਾ ਮਨਜੀਤ ਸਿੰਘ ਬਿੱਲਾ ਨੇ, pawan saroop ਨੂੰ ਕਿਉਂ ਇਸ ਤਰੀਕੇ ਨਾਲ ਕਰ ਦਿੱਤਾ, ਕਿਉਂ ਪੈਟਰੋਲ ਪਾ ਕੇ ਸਾੜਿਆ ਗਿਆ, ਇਹ ਆਪਣੇ ਆਪ ਦੇ ਵਿੱਚ ਜਾਂਚ ਦਾ ਵਿਸ਼ਾ ਜ਼ਰੂਰ ਹੈ, ਪਰ ਸਿੱਖ ਭਾਈਚਾਰੇ ਦੇ ਵਿੱਚ ਰੋਸ ਹੈ। ਹਾਲਾਂਕਿ ਸਾਂਬਾ ਦੇ ਵਿੱਚ jammu police ਨੇ ਜ਼ਰੂਰ ਇਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ।
ਸਾਡੇ ਪਿੰਡ ਘਟਨਾ ਹੋਈ ਹੈ, ਬਹੁਤ ਦੁਖਦਾਈ ਹੈ। ਸਾਡੇ ਧਰਮ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ। ਇੱਦਾਂ ਦਾ ਕਦਮ ਨਹੀਂ ਲੈਣਾ ਚਾਹੀਦਾ। ਜਿਹੜਾ ਇਸ ਬੰਦੇ ਨੂੰ ਸਾਡੀ ਪ੍ਰਸ਼ਾਸਨ ਅੱਗੇ ਅਪੀਲ ਹੈ, ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਇਹੋ ਜਿਹੀ ਜੋ ਦੁਬਾਰਾ ਘਟਨਾ ਨਾ ਹੋਏ। ਅਸੀਂ ਤੇ ਕਹਿੰਦੇ ਹਾਂ ਵੀ ਇਹਨੂੰ ਫਾਂਸੀ ਦਾ ਹੁਕਮ ਹੋਣਾ ਚਾਹੀਦਾ ਹੈ। ਇਹੋ ਜਿਹੇ ਬੰਦੇ ਨੂੰ ਬਿਲਕੁਲ ਹੀ ਪਰਿਵਾਰ ਹੀ ਖਤਮ ਕਰਨਾ ਚਾਹੀਦਾ ਹੈ। ਇਹਦਾ ਘਰ-ਬਾਰ ਖਤਮ ਕਰਕੇ ਇਹਨੂੰ ਕਿਤੇ ਬਹੁਤ ਦੂਰ ਛੱਡਣਾ ਚਾਹੀਦਾ ਹੈ। ਤੇ ਬਾਕੀ ਸਾਡੀ ਸਿੱਖ ਕੌਮ ਨੂੰ, ਨਗਰ ਕੌਲਪੁਰ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ।
ਇਹ ਤਕਰੀਬਨ 1 ਵੱਜ ਕੇ ਕੋਈ 20-25 ਮਿੰਟ ਦੀ ਗੱਲ ਹੈ ਕਿ ਜਿਸ ਟਾਈਮ ਰਾਤ ਨੂੰ ਇੱਕ ਮਨਜੀਤ ਸਿੰਘ ਬਿੱਲਾ, ਜੋ ਕਿ ਇੱਕ ਸਾਈਡ ਤੋਂ ਦਰਵਾਜ਼ਾ ਤੋੜ ਕੇ ਅੰਦਰ ਵੜ ਕੇ ਗੁਰੂ ਮਹਾਰਾਜ ਦਾ ਜਿੱਥੇ ਅਸੀਂ ਪ੍ਰਕਾਸ਼ ਕਰਦੇ ਹਾਂ, ਉੱਥੇ ਪੰਜ guru granth ਸਾਹਿਬ ਦੇ ਪ੍ਰਕਾਸ਼ ਹੀ, ਜਿਨ੍ਹਾਂ ਦੇ ਉਸ ਬੰਦੇ ਨੇ ਪੈਟਰੋਲ ਛਿਣਕ ਕੇ ਅੱਗ ਲਗਾਈ ਗਈ। ਉਸ ਦੀ ਮੈਂ ਕੜੀ ਨਿੰਦਾ ਕਰਦਾ ਕਿ ਐਸਾ ਇਨਸਾਨ ਦੁਨੀਆ ਤੇ ਕੋਈ ਨਹੀਂ ਹੋਣਾ ਜੋ ਉਸ ਇਨਸਾਨ ਨੇ ਐਸਾ ਗਲਤ ਕੰਮ ਕੀਤਾ ਹੈ। ਮੈਂ ਤਾਂ ਕਹਿੰਦਾ ਪ੍ਰਸ਼ਾਸਨ ਅੱਗੇ ਕਿ ਉਸ ਦੇ ਉੱਪਰ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮਾਜ ਦੇ ਵਿੱਚ ਦੁਬਾਰਾ ਕੋਈ ਐਸਾ ਸ਼ਖਸ ਨਾ ਪੈਦਾ ਹੋਏ ਕਿ ਜੋ ਕਿ ਐਡੀ ਵੱਡੀ ਗਲਤੀ ਕੀਤੀ ਜਾਏ, ਕਿਉਂਕਿ ਉਹ ਸਾਡੇ ਨਾਲ ਕਿਸੇ ਨਾਲ ਇਨਸਾਨ ਨਾਲ ਕੁਝ ਵੀ ਕਰ ਸਕਦਾ ਸੀ, ਦੁਸ਼ਮਣੀ 'ਚ ਕਿਸੇ ਇਨਸਾਨ ਨਾਲ ਕਰ ਸਕਦਾ ਸੀ, ਪਰ guru granth ਸਾਹਿਬ ਦੇ ਨਾਲ ਕੀਤੀ ਹੈ। ਇਸ ਦੀ ਮੈਂ ਕੜੀ ਨਿੰਦਾ ਕਰਦਾ ਹਾਂ ਔਰ ਮੈਂ ਪ੍ਰਸ਼ਾਸਨ ਅੱਗੇ ਇਹੋ ਹੀ ਕਹਿਣਾ ਕਿ ਉਹਨੂੰ ਇਸ ਤਰ੍ਹਾਂ ਨਾ ਛੱਡਿਆ ਜਾਏ। ਉਸ ਨੂੰ ਜਾਂ ਤਾਂ ਪੂਰੀ ਉਮਰ ਦੀ ਜੇਲ੍ਹ ਹੋਣੀ ਚਾਹੀਦੀ ਹੈ ਜਾਂ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਅੱਜ ਜੰਮੂ ਦੇ ਸਾਂਬਾ ਜ਼ਿਲ੍ਹੇ ਦੇ ਵਿੱਚ ਮੰਦਭਾਗੀ ਤੋਂ ਬਹੁਤ ਹੀ ਮੰਦਭਾਗੀ ਜਿਹੜੀ ਇਹ ਘਟਨਾ ਹੋਈ ਆ। ਦੁਸ਼ਟਾਂ ਨੇ ਜਾਗਤ ਜੋਤ ਗੁਰੂ ਸ੍ਰੀ guru granth ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਦੀ beadbi ਕੀਤੀ। ਸਿੱਖ ਇਹਨੂੰ ਕਦੀ ਬਰਦਾਸ਼ਤ ਨਹੀਂ ਕਰਦਾ, ਨਾ ਕਰ। ਇੱਥੋਂ ਦੇ ਨੌਜਵਾਨਾਂ ਨੇ, ਇੱਥੋਂ ਦੀ ਸੰਗਤ ਨੇ, ਇਲਾਕੇ ਨੇ ਦੁਸ਼ਟ ਦਾ ਨਾਲ ਹੀ ਘਰ ਹੀ ਉਹਨੂੰ ਬਿਲਕੁਲ ਥੇਹ ਕਰਤਾ। ਬਾਕੀ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਵਾ ਔਰ ਇੱਥੇ ਜਿਹੜੀਆਂ ਕਮੀਆਂ ਪਾਈਆਂ ਗਈਆਂ ਬਹੁਤ ਵੱਡੀਆਂ। gurudwara sahib ਦੇ ਅੰਦਰ ਕੋਈ ਪਹਿਰੇਦਾਰ ਨਹੀਂ, gurudwara sahib ਸ਼ੀਸ਼ੇ ਲੱਗੇ, ਕੋਈ ਵੀ ਤੋੜ ਕੇ ਅੰਦਰ ਜਾ ਸਕਦਾ। ਮੈਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਉਹਨਾਂ ਨੂੰ ਇਹ ਤਾਕੀਦ ਕਰਦਾ ਵੀ ਤੁਸੀਂ ਹਰ ਗੁਰਦੁਆਰੇ ਦੇ ਵਿੱਚ ਜਿਹੜੀ ਪਹਿਰੇਦਾਰੀ ਆ, ਉਹ ਅਸੀਂ ਪਹਿਲਾਂ ਵੀ ਕਹਿ ਚੁੱਕੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਈ ਵਾਰੀ ਹਦਾਇਤਾਂ ਆ ਗਈਆਂ, ਅਕਾਲ ਤਖਤ ਸਾਹਿਬ ਤੋਂ ਆਈਆਂ ਵੀ ਪਹਿਰੇਦਾਰੀ ਜਿਹੜੀ ਆ ਉਹ ਪੱਕੀ ਕਰੋ। ਸ਼ਾਮ ਨੂੰ, ਰਾਤ ਨੂੰ ਜਿੰਨੇ ਵੀ ਵੱਧ ਤੋਂ ਵੱਧ ਪਹਿਰੇਦਾਰ ਹੋਣ ਉਹ gurudwara sahib 'ਚ ਹੋਣੇ ਚਾਹੀਦੇ ਆ।